ਲੋ ਬਈ ਮਿੱਤਰੋ, ਅੱਜ ਆਪਾਂ ਹੈਗੇ ਆ ਗੱਡੀ ਤੋਂ ਛੁੱਟੀ ਤੇ ਅੱਜ ਆਪਾਂ ਚੱਲੇ ਆ ਖੇਤ। ਆਪਣੇ ਝੋਨਾ ਲਾਈ ਜਾਂਦੇ ਆ ਤੇ ਝੋਨਾ ਜਾ ਕੇ ਦੇਖਦੇ ਆ ਕਿ ਕਿੰਨਾ ਕੁ ਲੱਗ ਗਿਆ, ਕਿੰਨਾ ਕੁ ਨਹੀਂ ਲੱਗਿਆ। ਚਲੋ। ਲੈ ਬਈ, ਤੁਹਾਨੂੰ ਦਿਖਾਇਆ ਜਵਾਕ ਕਿਵੇਂ ਚਾਰ ਪਾਣੀ ਛੱਡਤਾ, ਤਰ ਕਰਤੀ ਜ਼ਮੀਨ, ਪਾਣੀ ਜ਼ਮੀਨ ਠੰਡੀ ਕਰ ਰਹੇ ਆ ਹੁਣ ਪਾਣੀ ਲਾ ਕੇ। ਉਹ ਉਧਰ ਤੱਕ ਕੱਦੂ ਕਰਿਆ, ਇੱਧਰ ਰਹਿ ਗਿਆ। ਤੇ ਆਹ ਖੜਾ ਆਪਣਾ ਟਰੈਕਟਰ, ਉਧਰ ਮੋਟਰਸਾਈਕਲ ਲਿਆ ਕੇ ਲਾਤਾ। ਤੇ ਚਲੋ ਦੇਖਦੇ ਹਾਂ ਕੀ ਕਾਰਵਾਈ ਪਾਉਂਦੇ ਆ ਇਹ। ਉਹ ਮਾਰੀ ਉਹਨੇ ਡਿੱਗੀ ਛਾਲ ਆ ਦੇ, ਐ ਐ ਕੰਮ ਕਰੀਦਾ ਹੁੰਦਾ, ਐ ਕਰਦਾ ਨਾ ਖੇਤਾਂ 'ਚ। ਇਹ ਜੂਨ ਦੀਆਂ ਛੁੱਟੀਆਂ ਐਂ ਲੰਘਾਵੇ ਇਹਨਾਂ ਦੀਆਂ, ਹੋਰ ਤਾਂ ਕੁਝ ਕਰਨਾ ਨਹੀਂ ਇਹਨਾਂ ਨੇ। ਚਲੋ ਦੇਖਦੇ ਹਾਂ ਕੀ ਬਣਦਾ ਚੱਲਦਾ ਹੁਣ। ਲਓ ਵੀ ਮਿੱਤਰੋ, ਆ ਗਏ ਅੱਡੇ ਤੇ। ਕਿਉਂ ਪਹਿਲਾਂ ਮੋਟਰਸਾਈਕਲ ਵਗ ਗਿਆ ਅੱਡੇ ਦੇ ਉੱਥੇ ਗੱਡੀ ਕੋਲ, ਤੇ ਹੁਣ ਮੈਂ ਕਿਹਾ ਬੱਸ ਤੇ ਚੱਲ ਵੜਦੇ ਹਾਂ। ਉੱਧਰੋਂ ਦੋ ਕੀ ਲੈ ਕੇ ਆਊਗਾ ਬੰਦਾ ਮੋਟਰਸਾਈਕਲ। ਚਲੋ ਅੱਡੇ ਤੇ ਆ ਗਏ, ਹੋ ਗਏ ਤਿਆਰ, ਕਿੱਟ ਕੁੱਟ ਪਾ ਲਈ ਮੋਢਿਆਂ 'ਚ ਤੇ ਚੱਲਦੇ ਹਾਂ। ਕਿਉਂ ਰਾਤ ਤਾਂ ਤੁਰੇ ਨਹੀਂ ਸੀਗੇ ਮੂੰਗੀ ਭਰ ਕੇ, ਤੇ ਹੁਣ ਚੱਲਦੇ ਹਾਂ। ਹੁਣ ਦੇਖਦੇ ਹਾਂ ਕੀ ਗੱਲਬਾਤ ਆ ਉੱਥੇ, ਤੇਲ ਤੂਲ ਭਰਾ ਕੇ ਚੱਲਦੇ ਹਾਂ। ਤੇ ਇਹ ਆਪਣਾ ਰੂਟ ਰਹੂਗਾ। ਨਵਾਂ ਬਲੌਗ ਸ਼ੁਰੂ ਹੋ ਗਿਆ, ਕਿਉਂ ਇਹ 30ਵਾਂ ਬਲੌਗ, 30ਵਾਂ ਨਹੀਂ, 31ਵਾਂ ਬਲੌਗ ਸ਼ੁਰੂ ਹੋ ਗਿਆ ਇਹ। ਤੇ ਇਹ ਬਲੌਗ ਚੱਲ ਪਿਆ ਦੁਬਾਰੇ। ਹੁਣ ਆਪਾਂ ਚੱਲਾਂਗੇ ਪੰਜਾਬ ਟੂ ਉੱਥੋਂ ਬੀਕਾਨੇਰ। ਹਾਂ, ਬੀਕਾਨੇਰ ਹੀ ਲਾ ਲਓ, ਬੀਕਾਨੇਰ ਦੇ ਨਾ ਕੋਲ ਹੀ ਹੈ, ਲੂਣਕਰਨ ਸਰ ਦੇ ਨਾ ਨਾਲ ਇਹ ਮੂੰਗੀ ਖਾਲੀ ਹੋਊਗੀ ਮੰਡੀ 'ਚ। ਤੇ ਚਲੋ ਚੱਲ ਕੇ ਦਿਖਾਉਣੇ ਆ ਤੁਹਾਨੂੰ ਕੀ ਗੱਲਬਾਤ ਆ। ਲਓ ਵੀ ਮਿੱਤਰੋ, ਆ ਗਏ ਗੱਡੀ ਤੇ, ਤੇ ਚੱਲਦੇ ਆਂ ਗੱਡੀ ਕੋਲ। ਤੇ ਰਾਤ ਆਪਾਂ ਰੱਸਾ ਤਰਪਾਲ ਪੂਰਾ ਪਾ ਗਏ ਸੀਗੇ ਵੀ ਉਹ ਨਾ ਹੋ ਜੇ, ਮੀਂਹ ਮੂੰਹ ਨਾ ਆ ਜੇ। ਤੇ ਲੈਂਦੇ ਆ ਰੱਬ ਦਾ ਨਾਂ, ਵਾਹਿਗੁਰੂ। ਫਿਰ ਚੱਲਦੇ ਆਂ, ਕਿੱਟ ਰੱਖਦੇ ਆਂ ਅੰਦਰ। ਤੇ ਪਹਿਲਾਂ ਸਾਰਿਆਂ ਨੂੰ ਪਹਿਲਾਂ ਪਾਣੀ ਪੀ ਕੇ ਆਉਣੇ ਆ, ਪਾਣੀ ਪੀ ਕੇ ਫਿਰ ਉਹ ਕਰਦੇ ਆਂ, ਅੰਦਰ ਚੜ੍ਹ ਕੇ ਮੱਥਾ ਟੇਕ ਕੇ। ਐਂ ਖਲਾਰਾ ਪਾ ਕੇ ਰੱਖਦੇ ਆ ਬੰਦੇ ਜਦੋਂ ਗੱਡੀ ਤੇ ਬੰਦਾ ਨਹੀਂ ਹੁੰਦਾ। ਵੀ ਅੱਜ ਮੈਂ ਜਿਹੜੀ ਗੱਲ ਆ, ਸੁਬਾਹ ਨਹੀਂ ਸੀ ਆਇਆ, ਮੈਂ ਅੱਜ ਆਇਆ ਦੁਪਹਿਰੇ। ਚਲੋ। ਲਓ ਵੀ ਮਿੱਤਰੋ, ਆ ਗਏ ਤੇਲ ਪਵਾਉਣ। ਚੱਲਦੇ ਆ ਨੰਬਰ ਇੱਧਰਲੀ ਟੈਂਕੀ 'ਚ ਤੇ ਉੱਧਰਲੀ ਟੈਂਕੀ 'ਚ ਦਿਖਾਉਣੇ ਆ। ਆਹ ਦੇਖੋ, ਉੱਧਰ ਵੀ ਇੱਧਰ ਲੱਗੀ ਪਈ ਆ, ਤੇ ਭਰਾ ਕੇ ਮਿਲਦੇ ਆ ਟੈਂਕੀਆਂ ਰੋਡ ਤੇ।
ਲਓ ਵੀ ਮਿੱਤਰੋ, ਤੇਲ ਪੈਂਦੇ ਪੈਂਦੇ ਗਾਰਾ ਹੋ ਗਿਆ, ਤੇਲ ਡੁੱਲ੍ਹ ਗਿਆ। ਆਈਂ ਛਿੱਟਾਂ ਛਿੱਟਾਂ ਮਾਰਦੇ ਆ ਛਿੱਟਾਂ। ਚਲੋ ਕੱਪੜਾ ਇੱਥੇ ਰੱਖ ਦਈਏ, ਤੇਲ ਸਾਫ਼ ਕਰਤਾ ਜਿਹੜਾ ਡੁੱਲ੍ਹਿਆ ਸੀਗਾ। ਚਲੋ ਹੁਣ ਚੱਲਦੇ ਆਂ। ਲਓ ਵੀ ਮਿੱਤਰੋ, ਹੱਥ ਧੋ ਲਏ, ਉਹ ਖੜ੍ਹੀ ਰਾਣੀ। ਤੇ ਹੁਣ ਜਾ ਕੇ ਆਪਾਂ ਬਿੱਲਾਂ ਤੇ ਜਿੰਨੇ ਦਾ ਤੇਲ ਭਰਾਇਆ ਪਰਚੀ ਤੇ ਸਾਈਨ ਕਰ ਦਈਏ ਜਾ ਕੇ ਬਿੱਲ ਬੁੱਕ ਤੇ। ਤੇ ਇੱਕ 'ਚ 600 ਪੈ ਗਿਆ, ਇੱਕ 'ਚ 200 ਪੈ ਗਿਆ। ਤੇ ਚਲੋ ਮਿਲਦੇ ਆਂ ਰੋਡ ਤੇ। ਲਓ ਵੀ ਮਿੱਤਰੋ, ਤੇਲ ਪੈ ਗਿਆ, ਕਾਪੀ ਤੇ ਲਿਖਾ ਲਿਆਂਦਾ। ਤੇ ਆਪਣੀ ਗੱਡੀ 'ਚ ਪੈ ਗਿਆ ਤੇਲ 70,522 ਰੁਪਏ। ਤੇ ਚਲੋ ਚੱਲਦੇ ਆਂ ਹੁਣ, ਤੇਲ ਕਰਾ ਲਿਆ ਫੁੱਲ ਤਿੰਨਾਂ ਟੈਂਕੀਆਂ 'ਚ, ਸਾਰੀਆਂ 'ਚ ਡੁੱਲ੍ਹਿਆ ਗਾ, ਡੁੱਲ੍ਹਿਆ ਗਾ। ਚਲੋ ਕੋਈ ਗੱਲ ਨਹੀਂ, ਚੱਲਦੇ ਆਂ ਹੁਣ।